ਸੀਲ ਜੀ ਦਾ ਪਤਾ ਕਰਾ ਲਿਆ।
ਹਾਂਜੀ ਡਾਕਟਰ ਸਾਹਿਬ, ਅੱਜ ਦੀ ਜੋ ਪ੍ਰੈਸ ਕਾਨਫਰੰਸ ਆ, ਕਿਸ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ ਜੀ?
ਅੱਜ ਜਿਹੜਾ ਪਿਛਲੇ ਲੰਘੀ ਪੰਜ ਤਰੀਕ ਦੀ ਰਾਤ ਨੂੰ ਇੱਥੇ ਸ਼ਹਿਰ ਦੇ ਵਿੱਚ ਕੁਝ ਬਾਹਰੋਂ ਮੁੰਡਿਆਂ ਨੇ ਆ ਕੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਤੇ ਅਹ, ਇੱਥੇ ਹੁੱਲੜਬਾਜ਼ੀ ਕੀਤੀ ਸੀ। ਉਹਦੇ ਵਿੱਚ ਜਿਹੜਾ ਇੱਕ ਸ਼ਿਵਚਰਨ ਗੋਪਾਲ ਇੱਥੋਂ ਮੰਡੀ ਦਾ, ਉਹਦੇ ਸੱਟ ਪੇ ਮਾਰੀ ਤੇ ਨਾਲ ਹੀ ਉਹਨਾਂ ਦੇ ਇੱਕ ਬਿਰਜ ਲਾਲ ਸੀ, ਉਹਦੇ ਜਿਹੜਾ ਇੱਕ ਉਹਨਾਂ ਨੇ ਫਾਇਰ ਮਾਰਿਆ ਤੇ ਉਹ ਇੰਜਰਡ ਹੋਏ, ਜ਼ਖਮੀ।
ਜੀ।
ਉਹਨਾਂ ਨੇ ਬਿਆਨ ਲਿਖ ਕੇ ਸ਼ਿਵਚਰਨ ਦਾ ਅਸੀਂ ਜਿਹੜਾ ਪਰਚਾ ਦਰਜ ਕੀਤਾ ਸੀ। ਉਸ ਉਹਨਾਂ ਦੇ ਵਿੱਚ ਕੁੱਲ ਕਰੀਬ ਗਿਆਰਾਂ ਬੰਦੇ ਜਿਹੜੇ ਨੇ ਉਹ ਨਾਮਜ਼ਦ ਹੋਏ ਸੀ ਤੇ ਜਿਨ੍ਹਾਂ ਵਿੱਚੋਂ ਅਸੀਂ ਪੰਜ ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲੋਂ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਪ- ਦੇਸੀ ਪਿਸਤੌਲ, ਇੱਕ ਜਿੰਦਾ ਕਾਰਤੂਸ, ਇੱਕ ਖੋਲ ਕਾਰਤੂਸ, ਇਹਨਾਂ ਕੋਲ ਕਾਪੇ, ਕਿਰਪਾਨਾਂ ਤੇ ਇਹਨਾਂ ਜਿਹੜੇ ਮਾਰੂ ਹਥਿਆਰ ਸੀ ਉਹ ਬਰਾਮਦ ਕਰਾਏ।
ਹੂੰ। ਜੀ। ਜੀ।
ਤੇ ਇਹਨਾਂ ਦੇ ਸਾਥੀ ਜਿਹੜੇ ਹੋਰ ਅਜੇ ਛੇ ਜਿਹੜੇ ਸਾਡੇ ਕੋਲੇ ਨਾਮਜ਼ਦ ਹੋਏ ਆ, ਉਹ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਆ ਤੇ ਬੜੀ ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਵੀ ਜਿਹੜੇ ਬਾਕੀ ਹਥਿਆਰ ਨੇ ਉਹ ਸਾਰੇ ਬਰਾਮਦ ਕਰਾਏ ਜਾਣਗੇ।
ਜੀ।
ਇਹ ਜਿਹੜੀ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਇਹਨਾਂ ਨੇ ਕੀਤੀ ਸੀ, ਉਹਦੇ ਨਾਲ ਇਹਨੂੰ ਫੜਨ ਦੇ ਨਾਲ ਸਾਨੂੰ ਕਾਫੀ ਇੱਥੇ ਮੰਡੀ ਦੇ ਵਿੱਚ ਰਾਹਤ ਹੈਗੀ ਆ, ਕਿਉਂਕਿ ਆਮ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ।
ਹੂੰ। ਜੀ। ਜੀ।
ਅੱਛੇ ਸ਼ਹਿਰੀ ਜਿਹੜੀ ਉਹ ਸ਼ਾਂਤੀ ਚਾਹੁੰਦੇ ਆ। ਇਹ ਇਹਨਾਂ ਨੇ ਉਦੋਂ ਆ ਕੇ ਹੁੱਲੜਬਾਜ਼ੀ ਕਰਕੇ ਤੇ ਇਹ ਇਹ ਹਾਦਸਾ ਜਿਹੜਾ ਇਹਨੂੰ ਅੰਜਾਮ ਦਿੱਤਾ ਸੀ।
ਸਰ, ਅਸਲ ਲੜਾਈ ਕਿਹੜੀ ਗੱਲ ਤੋਂ ਹੋਈ ਸੀਗੀ ਤੇ ਔਰ ਕਿੰਨੇ ਜਿਹੜੇ ਬੰਦੇ ਇੰਜਰਡ ਹੋਏ ਸੀ?
ਉਹਦੇ ਵਿੱਚ ਬੰਦੇ ਇੰਜਰਡ ਹੋਏ ਸੀ, ਸ਼ਿਵਚਰਨ ਦੇ ਵੀ ਸੱਟ ਲੱਗੀ, ਗੋਪਾਲ ਜਿਹੜਾ ਇਹ ਹੈਗਾ ਬਿਰਜ ਲਾਲ, ਇਹਦੇ ਫਾਇਰ ਲੱਗਿਆ।
ਜੀ।
ਇਸ ਤੋਂ ਇਲਾਵਾ ਹੋਰ ਵੀ ਬੰਦੇ ਇੰਜਰਡ ਸੀ, ਉਹਨਾਂ ਦੀਆਂ ਵੱਖਰੀਆਂ ਕਾਰਵਾਈਆਂ ਹੋਈਆਂ।
ਜੀ।
ਬਟ ਜਿਹੜੀ ਝਗੜਾ ਹੋਇਆ ਉਹ ਮਾਮੂਲੀ ਗੱਲ ਨੂੰ ਲੈ ਕੇ ਮੋਟਰਸਾਈਕਲ ਦਾ ਟਾਇਰ ਜਿਹੜਾ ਸੀ ਉਹਨਾਂ ਦੇ ਪੈਰ ਤੇ ਚੜ ਗਿਆ, ਉੱਥੋਂ ਉਹਨਾਂ ਦੀ ਕਸਮ ਕਸ ਹੋ ਕੇ ਤੇ ਇਹ ਆਪਸ 'ਚ ਖਹਿਬਾਜ਼ੀ ਨਾਲ ਨੇ ਬੰਦੇ ਇਕੱਠੇ ਕਰਕੇ ਬਾਹਰੋਂ ਸੱਟਾਂ ਮਰਵਾਈਆਂ।
ਜੀ ਸਰ, ਆਫ the record ਅਸੀਂ ਪੀੜਤ ਧਿਰ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ, ਜਿਹੜਾ ਪੁਲਿਸ ਪ੍ਰਸ਼ਾਸਨ ਅਜੇ ਤੱਕ ਉਹਨਾਂ ਦਾ ਕੋਈ ਬਿਆਨ ਲੈਣ ਨਹੀਂ ਆਇਆ।
ਨਹੀਂ, ਬਿਆਨ ਲਿਖ ਕੇ ਕਾਰਵਾਈ ਕੀਤੀਆਂ ਤਾਂ ਹੀ ਤਾਂ ਬੰਦੇ ਅਰੈਸਟ ਕੀਤੇ ਆ।
ਜੀ।
ਜੇ ਕੋਈ ਕਾਰਵਾਈ ਹੋਈ ਹੈ ਤਾਂ ਤਾਂ ਹੀ ਗ੍ਰਿਫਤਾਰੀਆਂ ਹੋਈਆਂ, ਤਾਂ ਹੀ ਬੰਦਿਆਂ ਦਾ ਪਤਾ ਲੱਗਾ। ਉਹਨਾਂ ਦੇ ਸਾਨੂੰ ਬੰਦੇ ਪਤਾ ਲੱਗੇ ਨੇ, ਉਹਨਾਂ ਨੇ ਸਾਨੂੰ ਬੰਦੇ ਨਾਮਜ਼ਦ ਕਰਾਏ ਨੇ।
ਜੀ। ਜੀ, ਔਰ ਸਰ, ਅ, ਹੁਣ ਪਹਿਲਾਂ ਵੀ ਪਰਚੇ ਦਰਜ ਜਿਹੜੇ ਫੜੇ ਗਏ ਦੋਸ਼ੀ?
ਉਹ ਰਿਕਾਰਡ ਦੇਖਦੇ ਆ, ਕਈਆਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ ਵੀ, ਪਰ ਅਜੇ ਉਹ ਜਿਹੜਾ ਰਿਕਾਰਡ ਥਾਣੇ ਦੇ ਤੋਂ ਪਤਾ ਲੱਗ ਜੂਗਾ ਤਫਤੀਸ਼ ਦੌਰਾਨ ਵੀ ਇਹਨਾਂ ਦੇ ਕਿਹਦੇ ਕਿਹਦੇ ਖਿਲਾਫ ਕਿੰਨੇ ਕਿੰਨੇ ਮੁਕੱਦਮੇ ਦਰਜ ਨੇ।
ਹੁੱਲੜਬਾਜ਼ਾਂ ਦੇ ਵਿੱਚ ਸਰ ਕਿੰਨੇ ਟੋਟਲ ਮੈਂਬਰ ਸੀ ਔਰ ਕਿੰਨੇ ਅਰੈਸਟ ਕੀਤੇ ਗਏ ਇਸ ਵਕਤ?
ਉਹ ਮੈਂ ਤੁਹਾਨੂੰ ਦੱਸਤਾ ਵੀ ਗਿਆਰਾਂ ਟੋਟਲ ਬੰਦੇ ਸੀਗੇ ਤੇ ਪੰਜ ਇਹਨਾਂ 'ਚ ਅਰੈਸਟ ਕਰ ਲਏ।
ਜੀ, thank you ਜੀ। ਹਾਂਜੀ ਹਾਂਜੀ ਸਰ, ਸੁਤੰਤਰਤਾ ਦਿਵਸ ਆ ਰਿਹਾ ਤੇ ਅ, ਕਿਸ ਤਰ੍ਹਾਂ ਦੇ ਪੁਖਤੇ ਪ੍ਰਬੰਧ ਕੀਤੇ ਗਏ ਪ੍ਰਸ਼ਾਸਨ ਵੱਲੋਂ?
ਦੇਖੋ, ਇਸ ਦਿਨ ਵਾਸਤੇ ਬਹੁਤ ਸਖਤ ਪ੍ਰਬੰਧ ਨੇ। ਇਸ ਤੇ ਬੜੀ ਸਖਤੀ ਦੇ ਨਾਲ ਜਿਹੜਾ ਹਰ ਬੰਦੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਨਾਈਟ ਪੈਟਰੋਲਿੰਗ ਲੱਗੀਆਂ ਨੇ, ਸਾਡੀਆਂ ਫੁੱਟ ਪੈਟਰੋਲਿੰਗ ਚੱਲ ਰਹੀਆਂ ਨੇ, ਫਲੈਗ ਮਾਰਚ ਹੋ ਰਹੇ ਆ।
ਜੀ।
ਹਰ ਤਰ੍ਹਾਂ ਦਾ ਜਿਹੜਾ ਅਸੀਂ ਇਸ ਕੱਲ੍ਹ ਦੇ ਦਿਨ ਵਾਸਤੇ ਜੀ ਪੂਰੀ ਮੁਸਤੈਦੀ ਨਾਲ ਡਿਊਟੀ ਸਾਰੀ ਫੋਰਸ ਤੋਂ ਲਈ ਜਾ ਰਹੀ ਹੈ। ਬਾਹਰੋਂ ਵੀ ਮੈਨੂੰ ਹੋਰ ਵੀ ਫੋਰਸ ਜਿਹੜੀ ਹੈ ਇਸ ਦਿਨ ਵਾਸਤੇ ਮਿਲੀ ਹੋਈ ਹੈ।
ਜੀ।
ਤਾਂ ਮੇਰਾ ਖਿਆਲ ਕੋਈ ਵੀ ਅ, ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣ ਦੇਵਾਂਗੇ ਜਿਹਦੇ ਵਿੱਚ ਸਾਨੂੰ ਪਬਲਿਕ ਦਾ ਸਾਨੂੰ ਇਹ 'ਚ ਪੂਰਾ ਸਾਥ ਹੈ।
ਜੀ।
ਲੋਕ ਪੂਰਾ ਇਸ ਚੀਜ਼ ਨਾਲ ਸਾਡੇ ਨਾਲ ਸਹਿਮਤ ਨੇ, ਅਮਨ ਸ਼ਾਂਤੀ ਚਾਹੁੰਦੇ ਲੋਕ ਸਾਰੇ, ਨਹੀਂ ਹੋਏਗਾ ਕੁਝ ਵੀ।
ਜੀ। ਜੀ। ਇਹਨਾਂ।